ਜੋ ਜ਼ਿਲ੍ਹਾ ਪ੍ਰੀਸ਼ਦ ਤੇ ਬਲਾਕ ਸੰਮਤੀ ਦੀਆਂ ਚੋਣਾਂ ਪੰਜਾਬ ਦੇ ਵਿੱਚ ਅੱਜ ਜਿਨ੍ਹਾਂ ਦੀ VOTING ਹੋਈ ਹੈ, ਉਹਦੇ ਵਿੱਚ ਫਤਿਹਗੜ੍ਹ ਜ਼ਿਲ੍ਹੇ ਦੇ ਵਿੱਚ ਖੇੜਾ ਜ਼ੋਨ ਦੇ ਵਿੱਚ ਇੱਕ ਬੜਾ ਵੱਡਾ ਜਿਹੜਾ ਸਕੈਂਡਲ ਹੈ ਆਮ ਆਦਮੀ ਵ- ਪਾਰਟੀ ਵੱਲੋਂ ਉਹ ਸਾਹਮਣੇ ਆਇਆ ਕਿ ਜੋ ਇੱਥੇ ਚੋਣ ਖੇੜਾ ਜ਼ੋਨ ਦੇ ਵਿੱਚ ਜ਼ਿਲ੍ਹਾ ਪ੍ਰੀਸ਼ਦ ਦੇ ਜ਼ੋਨ ਦੇ ਵਿੱਚ ਹੋ ਰਹੀ ਸੀ, ਉਸ ਦਾ ਆਮ ਆਦਮੀ ਪਾਰਟੀ ਦਾ ਜਿਹੜਾ ਉਮੀਦਵਾਰ ਆ ਅਮਰਿੰਦਰ ਸਿੰਘ, ਉਹਨੇ ਜੋ ਇੱਥੇ ਧੱਕੇਸ਼ਾਹੀ ਕੀਤੀ ਔਰ ਜੋ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਪ੍ਰਸ਼ਾਸਨ ਦੇ ਰਾਹੀਂ ਮਿਲ ਕੇ ਧੱਕੇਸ਼ਾਹੀ ਕੀਤੀ, ਉਹ ਕੱਲ੍ਹ ਤੋਂ ਹੀ ਰਾਤ ਤੋਂ ਸ਼ੁਰੂ ਹੋ ਗਈ। ਔਰ ਉਹ ਤੋਂ ਬਾਅਦ ਜਿਹੜਾ ਅੱਜ ਜਦੋਂ ਰਾਤ ਨੂੰ ਜਿਹੜੀਆਂ ਪ- ਟੀਮਾਂ ਜਿਹੜੀਆਂ ਅ, ਬੂਥਾਂ ਦੇ ਉੱਤੇ ਪਹੁੰਚੀਆਂ ਤਾਂ ਉੱਥੇ ਸਾਡੇ ਸਾਹਮਣੇ ਜੋ ਗੱਲ ਆਈ ਵੀ VOTING ਸ਼ੁਰੂ ਹੋਣ ਤੋਂ ਤਕਰੀਬਨ ਦਸ ਘੰਟੇ ਪਹਿਲਾਂ ਇੱਕ ਬੈਲਟ ਪੇਪਰ ਜਿਹੜੇ ਉਸ ਉਮੀਦਵਾਰ ਨੇ ਅਮਰਿੰਦਰ ਸਿੰਘ ਨੇ ਆਪਣੀ ਫੇਸਬੁੱਕ ਦੇ ਉੱਤੇ ਪਾਇਆ, ਜਿਹਦੇ ਉੱਤੇ ਬਕਾਇਦਾ ਤੌਰ ਦੇ ਉੱਤੇ ਆਹ ਤੁਸੀਂ ਦੇਖ ਸਕਦੇ ਹੋ, ਜਿਹਦੇ ਵਿੱਚ ਸੀਰੀਅਲ ਨੰਬਰ ਔਰ ਪੂਰੇ ਸਾਰੇ ਕੈਂਡੀਡੇਟਾਂ ਦੇ ਨਿਸ਼ਾਨ, ਜੋ ਕਿ ਹੂਬਹੂ ਇਹੀ ਅਸੀਂ ਅੱਜ ਆਪਣੀਆਂ ਵੋਟਾਂ ਵੀ ਪਾਈਆਂ, ਇਹੀ ਬੈਲਟ ਪੇਪਰ ਜਿਹੜੇ ਸਾਰੀਆਂ ਟੀਮਾਂ ਕੋਲ ਗਏ। ਦੇਖੋ ਤੁਸੀਂ ਕਿੱਡਾ ਵੱਡਾ ਇਹ ਸਕੈਂਡਲ ਹੈ, ਕਿੱਡੀ ਵੱਡਾ ਹੇਰਾਫੇਰੀ ਹੈ ਵੀ ਇਹਨਾਂ ਨੇ ਆਪਣੇ ਉਮੀਦਵਾਰ ਨੂੰ ਪਹਿਲਾਂ ਹੀ ਜਿਹੜਾ ਬੈਲਟ ਪੇਪਰ ਦਿੱਤਾ। ਇੱਥੇ ਸਾਨੂੰ ਇਹ ਖਦਸ਼ਾ ਹੈ, ਸਾਨੂੰ ਇਹ ਸ਼ੱਕ ਹੈ ਵੀ ਜੋ ਆਮ ਆਦਮੀ ਪਾਰਟੀ ਦੇ ਜਿਹਨੂੰ ਸੁਪਰੀਮੋ ਕਹਿੰਦੇ ਨੇ, ਉਹਨਾਂ ਨੇ ਜੋ ਕਿਹਾ ਕੇਜਰੀਵਾਲ ਸਾਹਿਬ ਨੇ ਔਰ ਮਨੀਸ਼ ਸਿਸੋਦੀਆ ਨੇ ਪਿਛਲੇ ਦਿਨੀ ਵੀਡੀਓ ਵਾਇਰਲ ਹੋਈਆਂ ਵੀ ਚਾਹੇ ਸਾਨੂੰ ਚੋਣਾਂ ਜਿੱਤਣ ਲਈ ਸ਼ਾਮ ਦਾਮ ਦੰਡ ਕੋਈ ਵੀ ਹੱਲ ਹੀਲਾ ਵਸੀਲਾ ਕਰਨਾ ਪਵੇ ਅਸੀਂ ਉਹ ਕਰਾਂਗੇ। ਉਹ ਅੱਜ ਇੱਥੇ ਖੇੜਾ ਜ਼ਿਲ੍ਹਾ ਖੇੜਾ ਬਲਾਕ ਦੀ ਜਿਹੜੀ ਜਿ- ਖੇੜਾ ਜ਼ੋਨ ਦੀ ਜ਼ਿਲ੍ਹਾ ਪ੍ਰੀਸ਼ਦ ਦੀ ਚੋਣ ਹੈ, ਉਹਦੇ ਵਿੱਚ ਇਹ ਚੀਜ਼ ਸਾਡੇ ਸਾਹਮਣੇ ਆਈ ਕਿ ਜਿੱਥੇ ਇਹ ਜਿਹੜੀ ਚੋਣ ਹੈ, ਇਹ ਚੋਣ ਦੇ ਵਿੱਚ ਬੈਲਟ ਪੇਪਰ ਪਹਿਲਾਂ ਲਏ ਗਏ ਜਿਹਦੇ ਵਿੱਚ ਸੀਰੀਅਲ ਨੰਬਰ ਲੱਗਿਆ ਹੋਇਆ। ਸਾਨੂੰ ਇਹ ਖਦਸ਼ਾ ਵੀ ਇਹ ਜਿਹੜੇ ਬੈਲਟ ਪੇਪਰ ਨੇ, ਇਹ ਪਹਿਲਾਂ ਹੀ ਇਹਨਾਂ ਨੇ ਬੈਲਟ ਪੇਪਰ ਜਾਂ ਤਾਂ ਜਾਲੀ ਬਣਾ ਲਏ ਜਾਂ ਇਹਨਾਂ ਨੇ ਬੈਲਟ ਪੇਪਰ ਉੱਥੋਂ ਕਿਸੇ ਨਾ ਕਿਸੇ ਤਰੀਕੇ ਨਾਲ ਹੇਰਾ ਫੇਰੀ ਕਰਕੇ ਉੱਥੋਂ ਬੈਲਟ ਪੇਪਰ ਬ- ਕੱਢ ਲਏ, ਕਿਉਂਕਿ ਇਹ ਬੈਲਟ ਪੇਪਰ ਆ ਜਿਹੜਾ ਬੜਾ ਜਿਹੜਾ ਕੌਨਫੀਡੈਂਸ ਜਿਹੜਾ ਡਾਕੂਮੈਂਟ ਹੈ ਔਰ ਸਾਡਾ ਬੈਲਟ ਪੇਪਰ ਹੁੰਦਾ ਜਿਹੜਾ ਕਿ ਉੱਥੋਂ ਜਦੋਂ ਲੈ ਕੇ ਪ੍ਰੈਜ਼ਾਈਡਿੰਗ ਟੀਮਾਂ ਜਾਂਦੀਆਂ ਨੇ ਸੀਲਡ ਲਿਫਾਫਿਆਂ ਦੇ ਵਿੱਚ ਆਉਂਦਾ ਔਰ ਜਦੋਂ VOTING ਹੁੰਦੀ ਹੈ ਉੱਥੇ ਏਜੰਟਾਂ ਦੇ ਸਾਹਮਣੇ ਇਹ ਜਿਹੜੇ ਅ, ਜਿਹੜਾ ਸੀਲ ਹੋਇਆ ਹੋਇਆ ਸਾਰੇ ਬੈਲਟ ਪੇਪਰ ਸਾਹਮਣੇ ਕੱਢੇ ਜਾਂਦੇ ਨੇ ਔਰ ਉੱਥੇ ਫਿਰ ਇਹ VOTING ਸ਼ੁਰੂ ਹੁੰਦੀ ਹੈ। ਪਰ ਇਹ ਦਸ ਘੰਟੇ ਪਹਿਲਾਂ ਇਸ ਕੈਂਡੀਡੇਟ ਕੋਲ ਕਿਵੇਂ ਆਇਆ, ਇਹ ਬੜਾ ਵੱਡਾ ਸਵਾਲ ਹੈ। ਔਰ ਦੂਜਾ ਇਹ ਜਿਹੜਾ ਕੈਂਡੀਡੇਟ ਹੈ, ਇਹਨਾਂ ਨੇ ਬਾਅਦ ਦੇ ਵਿੱਚ ਆਪਣੇ ਸਪਸ਼ਟੀਕਰਨ ਦਿੱਤਾ ਵੀ ਇਹ ਜਿਹੜਾ ਮੇਰਾ ਜਿਹੜਾ ਫੇ- ਅ, ਡੰਮੀ ਇੱਕ ਮੈਂ ਚੋਣ ਨਿਸ਼ਾਨ ਦਿਖਾਉਣ ਲਈ ਬਣਾਇਆ, ਪਰ ਮੈਂ ਤੁਹਾਨੂੰ ਦਿਖਾਉਣਾ ਹੈ, ਇਹ ਡੰਮੀ ਇਹ ਹੁੰਦਾ ਹੈ। ਇਹ ਅਸੀਂ ਡੰਮੀ ਅਸੀਂ ਵੀ ਤਿਆਰ ਕੀਤੇ ਨੇ ਜਿਹੜੇ ਡੰਮੀ ਚੋਣ ਨਿਸ਼ਾਨ ਨੇ, ਅਸੀਂ ਇਸ ਤਰੀਕੇ ਨਾਲ ਇੱਕ ਜਿਹੜਾ ਡੰਮੀ ਚੋਣ ਨਿਸ਼ਾਨ ਆਪਣਾ ਖਾਨੇ ਦੇ ਵਿੱਚ ਬਣਾ ਕੇ ਜਾਂ ਅਸੀਂ ਆਪਣਾ ਡੰਮੀ ਜਿਹੜਾ ਬਣਾ ਸਕਦੇ ਹਾਂ। ਪਰ ਤੁਸੀਂ ਦੇਖੋ ਵੀ ਇਹਦੇ 'ਚ ਔਰ ਇਹਦੇ 'ਚ ਕੀ ਫਰਕ ਹੈ। ਇਹ ਸਾਰੇ ਜਿੰਨੇ ਵੋਟਰ ਆ, ਸਾਰਿਆਂ ਨੂੰ ਇਸ ਗੱਲ ਦਾ ਪਤਾ ਹੈ ਵੀ ਇਹਦੇ ਵਿੱਚ ਸਾਰੇ ਨਿਸ਼ਾਨ ਬਕਾਇਦਾ ਤੌਰ ਤੇ ਸੀਰੀਅਲ ਨੰਬਰ ਹੈ, ਇਹ ਡੰਮੀ ਹੁੰਦਾ। ਇਸ ਕਰਕੇ ਇਹ ਬਿਲਕੁਲ ਝੂਠ ਬੋਲ ਰਹੇ ਨੇ ਔਰ ਆਪਣੀ ਚੋਰੀ ਨੂੰ ਛੁਪਾ ਰਹੇ ਨੇ, ਆਪਣੀ ਹੇਰਾਫੇਰੀ ਨੂੰ ਛੁਪਾ ਰਹੇ ਨੇ। ਔਰ ਇਸ ਕਰਕੇ ਅਸੀਂ ਅੱਜ ਚੋਣ ਕਮਿਸ਼ਨ ਸਾਹਿਬ ਤੋਂ ਇਹ ਮੰਗ ਕਰਦੇ ਹਾਂ ਵੀ ਤੁਸੀਂ ਜੋ ਜ਼ਿਲ੍ਹਾ ਪ੍ਰੀਸ਼ਦ ਜ਼ੋਨ ਖੇੜਾ ਦੀ ਜਿਹੜੀ ਚੋਣ ਹੋਈ ਹੈ, ਇਹ ਆਪਣੀ ਹਾਰ ਤੋਂ ਬੁਖਲਾ ਕੇ ਆਮ ਆਦਮੀ ਪਾਰਟੀ ਪਿਛਲੇ ਕਈ ਦਿਨਾਂ ਤੋਂ ਹਰਜੇ ਨਰਜੇ ਜਿਵੇਂ ਇਹ ਵਰਤ ਰਹੀ ਹੈ, ਜਿਵੇਂ ਧੱਕੇਸ਼ਾਹੀ ਕਰਨ ਦੀ ਕੋਸ਼ਿਸ਼ ਕਰ ਰਹੀ ਹੈ, ਜਿਵੇਂ ਸਾਨੂੰ ਪਹਿਲਾਂ ਏਜੰਟਾਂ ਨੂੰ, ਸ਼੍ਰੋਮਣੀ ਅਕਾਲੀ ਦਲ ਦੇ ਸਾਰੇ ਏਜੰਟਾਂ ਨੂੰ ਜਿਹੜਾ ਬੂਥਾਂ ਦੇ ਉੱਤੇ ਬੈਠਣ ਨਹੀਂ ਦਿੱਤਾ ਗਿਆ, ਪਹਿਲਾਂ ਸਾਨੂੰ ਫਾਰਮ ਨਹੀਂ ਦਿੱਤੇ ਗਏ, ਉਸ ਤੋਂ ਬਾਅਦ ਅਸੀਂ ਰਾਤੇ ਰਾਤ ਸਾਰੀ ਜਿੰਨੇ ਸਾਡੇ ਬੂਥ ਦੇ ਉੱਤੇ ਏਜੰਟਾਂ ਨੂੰ ਫਾਰਮ ਪਹੁੰਚਾਏ ਪਹੁੰਚਾਏ। ਫਿਰ ਇਹਨਾਂ ਨੇ ਅੱਜ ਬਡਾਲੀ ਅੱਲਾ ਸਿੰਘ ਦੇ ਵਿੱਚ ਦਸ ਵਜੇ ਤੱਕ ਸਾਡਾ ਏਜੰਟ ਨਹੀਂ ਬੈਠਣ ਦਿੱਤਾ। ਉੱਥੇ ਕੀ ਹੋਇਆ, ਉੱਥੇ ਮੈਂ ਗਿਆ ਖੁਦ ਖੁਦ ਜਾ ਕੇ, ਮੇਰੇ ਕੈਂਡੀਡੇਟ ਮੇਰੇ ਨਾਲ ਬੈਠੇ ਨੇ ਸਤਵਿੰਦਰ ਸਿੰਘ, ਇਹ ਗਏ। ਅਸੀਂ ਉੱਥੇ ਜਾ ਕੇ ਜਿਹੜਾ ਪ੍ਰੈਜ਼ਾਈਡਿੰਗ ਅਫਸਰ ਉਹਦੇ ਨਾਲ ਗੱਲ ਕੀਤੀ, ਉਹਨਾਂ ਨੂੰ ਕਿਹਾ ਵੀ ਤੁਸੀਂ ਕਿਉਂ ਰੋਕਦੇ ਹੋ ਜਾਂ ਸਾਡੇ ਕੋਲ ਫਾਰਮ ਨੇ। ਫਿਰ ਉਹਨਾਂ ਨੇ ਜਾ ਕੇ ਕਿਤੇ ਉੱਥੇ ਬਿਠਾਏ, ਪਰ ਉੱਥੇ ਵੀ ਸਾਨੂੰ ਅੱਜ ਹੁਣ ਸ਼ਾਮ ਨੂੰ ਪਤਾ ਲੱਗਿਆ ਵੀ ਜਦੋਂ ਉਹਨਾਂ ਕੋਲ ਜਿਹੜੇ ਬੈਲਟ ਪੇਪਰ ਖਤਮ ਹੋ ਗਏ ਤਾਂ ਦੁਬਾਰਾ ਜਿਹੜੇ ਪ੍ਰੈਜ਼ਾਈਡਿੰਗ ਅਫਸਰ ਤੋਂ ਬੈਲਟ ਪੇਪਰ ਲਏ ਤਾਂ ਇੱਕ ਬੈਲਟ ਪੇਪਰਾਂ ਦਾ ਜਿਹੜਾ ਪੈਕਟ ਸੀ ਉਹਦੇ ਵਿੱਚੋਂ ਪਹਿਲਾਂ ਹੀ ਤੀਹ ਚਾਲੀ ਜਿਹੜੀ ਬੈਲਟ ਪੇਪਰ ਉਹ ਪਾੜੇ ਹੋਏ ਸੀ, ਜਿਹੜਾ ਉੱਥੋਂ ਦੇ ਜਿਹੜਾ ਸਾਨੂੰ ਅੰਦਰੋਂ ਜਿਹੜਾ ਉੱਥੇ ਏਜੰਟ ਨੇ ਦੱਸਿਆ। ਸੋ ਮੈਂ ਸਮਝਦਾ ਅੱਜ ਹੇਰਾ ਫੇਰੀ ਤੇ ਉਤਰਿਆ ਹੀ ਆਮ ਆਦਮੀ ਪਾਰਟੀ, ਅੱਜ ਆਪਣੀ ਹਾਰ ਨੂੰ ਦੇਖ ਕੇ ਹੇਰਾ ਫੇਰੀ ਤੇ ਉਤਰਿਆ ਹੀ। ਅਸੀਂ ਚੋਣ ਕਮਿਸ਼ਨ ਤੋਂ ਇਹ ਮੰਗ ਕਰਦੇ ਹਾਂ ਵੀ ਤੁਰੰਤ ਇਹਦੇ ਉੱਤੇ ਕਾਨੂੰਨੀ ਕਾਰਵਾਈ ਕੀਤੀ ਜਾਵੇ ਔਰ ਅਮਰਿੰਦਰ ਸਿੰਘ ਮੰਡੋਫਲ ਦੀ ਉਮੀਦਵਾਰਤਾ ਰੱਦ ਕੀਤੀ ਜਾਵੇ ਔਰ ਇਹਨਾਂ ਦੀ ਜਿਹੜੀ ਇੱਥੇ ਜਿਹੜੀ ਚੋਣ ਹੈ ਜੇ ਗਲਤ ਸਾਬਤ ਪਾਈ ਪਾਈ ਜਾਂਦੀ ਹੈ ਤਾਂ ਮੈਂ ਸਮਝਦਾ ਇਹਨੂੰ ਬਿਲਕੁਲ ਇਸ ਚੋਣ ਨੂੰ ਰੱਦ ਕੀਤਾ ਜਾਣਾ ਚਾਹੀਦਾ, ਦੁਬਾਰਾ ਚੋਣ ਹੋਣੀ ਚਾਹੀਦੀ ਹੈ। ਔਰ ਸਾਡੀ ਪਾਰਟੀ ਹਾਈ ਕਮਾਂਡ ਤਾਂ ਜੋ ਵੀ ਅਸੀਂ ਜਲਦੀ ਜਿਹੜਾ ਫੈਸਲਾ ਲਵਾਂਗੇ, ਜਿਵੇਂ ਚਾਹੇ ਸਾਨੂੰ ਰਿਟ ਪਾਉਣੀ ਪਵੇ ਹਾਈ ਕੋਰਟ 'ਚ, ਅਸੀਂ ਚੋਣ ਕਮਿਸ਼ਨ ਦੇ ਰਾਹੀਂ ਜਿਹੜੀ ਜਿੱਥੇ ਵੀ ਸਾਨੂੰ ਰਿਟ ਪਾਉਣੀ ਪਈ ਅਸੀਂ ਪਹਿਲਾਂ ਉਹਨਾਂ ਤੱਕ ਧਿਆਨ 'ਚ ਲਿਆਵਾਂਗੇ, ਉਸ ਤੋਂ ਬਾਅਦ ਰਿਟ ਪਾਵਾਂਗੇ, ਕਿਉਂਕਿ ਅੱਜ ਬੜਾ ਲੋਕਤੰਤਰ ਦਾ ਬੜਾ ਵੱਡਾ ਘਾਣ ਹੋਇਆ ਔਰ ਜਿਹੜਾ ਸਾਡੇ ਜਮਹੂਰੀ ਹੱਕ ਹੈ ਉਸ ਹੱਕ ਦੇ ਹੱਕ ਦਾ ਬੜਾ ਵੱਡਾ ਘਾਣ ਹੋਇਆ। ਪਿਛਲੇ ਸਮੇਂ ਸਰਕਾਰਾਂ ਨੇ ਕਾਗਜ਼ ਰੱਦ ਕੀਤੇ, ਇਸ ਇਸ ਵਾਰ ਵੀ ਇਸ ਪਾਰਟੀ ਨੇ ਜਿਹੜੇ ਕਾਗਜ਼ ਨੇ ਉਹ ਸਾਰੇ ਕੈਂਡੀਡੇਟਾਂ ਦੇ ਹੋਰ ਪਾਰਟੀਆਂ ਦੇ ਰੱਦ ਕੀਤੇ, ਖਾਸ ਕਰਕੇ ਸ਼੍ਰੋਮਣੀ ਅਕਾਲੀ ਦਲ ਦੇ ਬਲਾਕ ਸੰਮਤੀ ਸੀਟਾਂ ਜਿਹੜੇ ਜਿੱਤ ਰਹੇ ਦੀ ਕਲੀਅਰ ਉਹਨਾਂ ਦੇ ਰੱਦ ਕੀਤੇ। ਆਮ ਆਦਮੀ ਪਾਰਟੀ ਦਾ ਖੇੜੇ ਬਲਾਕ ਦੇ ਵਿੱਚ ਇੱਕ ਵੀ ਕਿਸੇ ਬਲਾਕ ਸੰਮਤੀ ਦਾ ਕਾਗਜ਼ ਰੱਦ ਨਹੀਂ ਹੋਇਆ। ਸੋ ਅਸੀਂ ਇਹ ਮੰਗ ਕਰਦੇ ਹਾਂ ਇਲੈਕਸ਼ਨ ਕਮਿਸ਼ਨ ਤੋਂ ਵੀ ਜਿਹੜੀ ਧੱਕੇਸ਼ਾਹੀ ਹੋਈ ਹੈ ਇਹਦੇ ਖਿਲਾਫ ਤੁਰੰਤ ਜਿਹੜੀ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਵੇ। ਨਹੀਂ, ਅਸੀਂ ਹਜੇ ਹੁਣੇ ਫ੍ਰੀ ਹੋਏ ਹਾਂ, ਉਹ ਤੋਂ ਬਾਅਦ ਅਸੀਂ ਅਸੀਂ ਆਪਣੇ ਜਿਹੜੇ ਵੀ ਸਾਡੇ ਲੀਡਰਸ਼ਿਪ ਹੈ ਉਹਦੇ ਨਾਲ ਸਲਾਹ ਮਸ਼ਵਰਾ ਕਰਕੇ ਅਸੀਂ ਅਗਲਾ ਜਿਹੜਾ ਸਟੈਪ ਹੈ ਉਹ ਜਲਦੀ ਲਵਾਂਗੇ।
ਬੈਲਟ ਪੇਪਰ ਪਿਆ ਹੋਇਆ ਤੇ ਉਸ ਨੂੰ ਲੈ ਕੇ ਹੰਗਾਮਾ ਵੀ ਹੋਇਆ, ਕੀ ਕਹਿਣਾ ਚਾਹੁੰਦੇ?
ਅ, ਸਤਿ ਸ਼੍ਰੀ ਅਕਾਲ ਜਿਹੜੇ ਸਰੋਤੇ ਮੈਨੂੰ ਦੇਖ ਰਹੇ ਨੇ, ਤੁਸੀਂ ਮੇਰੀ ਗੱਲ ਹੈ ਜਿਹੜੀ ਲੋਕਾਂ ਤੱਕ ਪਹੁੰਚਾ ਰਹੇ ਹੋ। ਮੈਂ ਐਡਵੋਕੇਟ ਅਮਰਿੰਦਰ ਸਿੰਘ ਜੀ ਮੰਡੋਫਲ, ਮੈਂ ਜ਼ਿਲ੍ਹਾ ਪ੍ਰੀਸ਼ਦ ਜ਼ੋਨ ਖੇੜਾ ਤੋਂ ਆਮ ਆਦਮੀ ਪਾਰਟੀ ਵੱਲੋਂ ਜਿਹੜੀ ਜ਼ਿਲ੍ਹਾ ਪ੍ਰੀਸ਼ਦ ਦੀ ਚੋਣ ਲੜ ਰਿਹਾ। ਮੈਂ ਦੱਸਣਾ ਚਾਹੁੰਦਾ, ਜਿਹੜੀਆਂ ਵਿਰੋਧੀ ਪਾਰਟੀਆਂ ਨੇ, ਖਾਸ ਕਰਕੇ ਅਕਾਲੀ ਦਲ, ਕਾਂਗਰਸ ਤੇ ਬੀਜੇਪੀ ਕੋਲ ਹੋਰ ਗੱਲਾਂ ਕਰਨ ਨੂੰ ਨਹੀਂ ਹੈਗੀਆਂ ਕੁਛ, ਇਹਨਾਂ ਕੋਲ ਕੋਈ ਗੱਲ ਕਰਨ ਨੂੰ ਨਹੀਂ ਹੈਗੀ। ਜਿਹੜੇ ਤੁਸੀਂ ਬੈਲਟ ਪੇਪਰਾਂ ਦੀ ਗੱਲ ਕਰ ਰਹੇ ਹੋ, ਉਹ ਡੰਮੀ ਬੈਲਟ ਪੇਪਰ ਸੀਗੇ। ਉਹ ਲੋਕਾਂ ਵਾਸਤੇ, ਲੋਕਾਂ ਨੂੰ ਇਹ ਦੱਸਣ ਵਾਸਤੇ, ਮੈਂ ਅਸੀਂ ਇਕੱਲੇ ਮੈਂ ਨਹੀਂ, ਹਰੇਕ ਪਾਰਟੀ, ਭਾਵੇਂ ਅਕਾਲੀ ਦਲ ਹੈ, ਭਾਵੇਂ ਕਾਂਗਰਸ ਹੈ, ਭਾਵੇਂ ਬੀਜੇਪੀ ਹੈ, ਇਹਨਾਂ ਨੇ ਆਪਣੇ ਆਪਣੇ ਹਰੇਕ ਬੰਦੇ ਨੂੰ ਦੱਸਣ ਵਾਸਤੇ, ਕਿਉਂਕਿ ਇਲੈਕਸ਼ਨ ਕਮਿਸ਼ਨ ਨੇ ਹੀ ਸਾਨੂੰ ਦੱਸਿਆ ਵੀ ਕਿਹੜਾ ਸਿੰਬਲ ਕਿਹੜੇ ਨੰਬਰ ਤੇ ਆ, ਉਹ ਕਰਨ ਵਾਸਤੇ, ਲੋਕਾਂ ਨੂੰ ਜਾਗਰੂਕ ਕਰਨ ਵਾਸਤੇ ਇਹ ਜਿਹੜੀ ਹੈ ਦਿੱਤੀ ਸੀਗੀ ਵੀ ਜਿਹੜਾ ਜ਼ਿਲ੍ਹਾ ਜ਼ਿਲ੍ਹਾ ਪ੍ਰੀਸ਼ਦ ਜ਼ੋਨ ਖੇੜਾ ਦੇ ਵਿੱਚ ਆਮ ਆਦਮੀ ਪਾਰਟੀ ਦਾ ਜਿਹੜਾ ਚੋਣ ਨਿਸ਼ਾਨ ਆ, ਉਹ ਇੱਕ ਨੰਬਰ ਤੇ ਆ। ਅਸੀਂ ਕਿਹੜਾ ਕੋਈ ਬੂਥ ਕੈਪਚਰਿੰਗ ਕਰੀ ਆ? ਅਸੀਂ ਕਿਹੜਾ ਲੋਕਾਂ ਦੇ ਕੋਈ ਧੱਕੇਸ਼ਾਹੀ ਕਰੀਏ ਕਿਸੇ ਦੇ ਨਾਲ? ਲੋਕਾਂ ਦੇ ਵਿੱਚ ਸਮੂਥਲੀ ਪਿੰਡਾਂ ਦੇ ਵਿੱਚੋਂ ਵੋਟਾਂ ਪਾ ਰਹੀਆਂ ਨੇ। ਅੱਜ ਮੈਂ ਤੁਹਾਨੂੰ ਦੱਸਣਾ ਚਾਹੁੰਦਾ, ਜ਼ਿਲ੍ਹਾ ਪ੍ਰੀਸ਼ਦ ਖੇੜਾ ਦੇ ਵਿੱਚ ਪਿਛਲੀ ਵਾਰ ਸਾਡੀ ਕਨਸਟੀਚੁਐਂਸੀ ਸੀ, ਖਾਸ ਕਰਕੇ ਕਾਂਗਰਸ ਕਾਂਗਰਸ ਦੇ ਇੱਥੇ ਐਮਐਲਏ ਸਰਦਾਰ ਕੁਲਜੀਤ ਸਿੰਘ ਜੀ ਨਾਗਰਾ ਸੀ। ਸਾਰੇ ਚਾਰ ਦੀਆਂ ਚਾਰ ਜ਼ਿਲ੍ਹੇ ਪ੍ਰੀਸ਼ਦਾਂ ਜਿਹੜੀਆਂ ਰੱਦ ਕਰਕੇ ਉਹਨਾਂ ਨੇ ਕਰੀਆਂ ਸੀਗੀਆਂ, ਵੀਹ ਬਲਾਕ ਸੰਮਤੀਆਂ ਦੇ ਕਾਗਜ਼ ਰੱਦ ਕਰੇ ਸੀਗੇ। ਅਸੀਂ ਲੋਕਾਂ ਨੂੰ ਰਾਈਟ ਦਿੱਤਾ, ਰਾਈਟ ਟੂ ਵੋਟ। ਇਹ ਬਸ ਇਹਨਾਂ ਕੋਲ ਕੋਈ ਗੱਲਾਂ ਕਰਨ ਨੂੰ ਨਹੀਂ ਹੈਗੀਆਂ। ਇਹ ਬਸ ਮੀਡੀਆ ਤੇ ਬਹਿ ਕੇ ਅੱਜ ਦਲਜੀਤ ਸਿੰਘ ਜੀ ਚੀਮਾ ਗੱਲ ਕਰ ਰਹੇ ਨੇ, ਸਾਬਕਾ ਮੰਤਰੀ ਪੰਜਾਬ। ਮੈਂ ਉਹਨਾਂ ਨੂੰ ਦੱਸਣਾ ਚਾਹੁੰਦਾ, ਤੁਹਾਡਾ ਹਾਲ ਦੇਖਿਓ ਕੀ ਹੋਣਾ ਰੋਪੜ ਦੇ ਵਿੱਚ, ਜਿੱਥੇ ਤੁਸੀਂ ਚੋਣਾਂ ਲੜ ਰਹੇ ਹੋ। ਇੱਥੇ ਸਾਡੇ ਤੁਸੀਂ ਇਹ ਤਾਂ ਸ਼ਹੀਦਾਂ ਦੀ ਧਰਤੀ ਹੈ, ਧੰਨ ਧੰਨ ਬਾਬਾ ਜ਼ੋਰਾਵਰ ਸਿੰਘ, ਧੰਨ ਧੰਨ ਬਾਬਾ ਫਤਿਹ ਸਿੰਘ ਤੇ ਮਾਤਾ ਗੁਜਰ ਕੌਰ ਦੀ ਪਵਿੱਤਰ ਧਰਤੀ ਹੈ ਫਤਿਹਗੜ੍ਹ ਸਾਹਿਬ। ਇੱਥੋਂ ਦੇ ਲੋਕ ਬਹੁਤ ਸਿਆਣੇ ਆ ਤੇ ਆਮ ਆਦਮੀ ਪਾਰਟੀ ਦੇ ਨਾਲ। ਤੁਹਾਡਾ ਹਾਲ ਦੇਖਿਓ ਕੀ ਹੋਣਾ।